NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਅੱਠਵਾਂ ਫੈਮਿਲੀ ਫਿਜ਼ੀਸ਼ੀਅਨ ਕੈਂਸਰ ਅੱਪਡੇਟ ਦੋ ਹਜ਼ਾਰ ਪੱਚੀ ਲੁਧਿਆਣਾ ਦੇ ਹੋਟਲ ਔਨ ਵਿਖੇ ਆਯੋਜਿਤ ਕੀਤਾ ਗਿਆ, ਜਿਸ ਵਿੱਚ ਕੈਂਸਰ ਮਾਹਿਰ, ਮੈਡੀਕਲ ਔਨਕੋਲੋਜਿਸਟ, ਗੈਸਟ੍ਰੋਐਂਟਰੋਲੋਜਿਸਟ, ਹੈਮਟੋਲੋਜਿਸਟ ਅਤੇ ਸਰਜੀਕਲ ਗੈਸਟ੍ਰੋਐਂਟਰੋਲੋਜਿਸਟ ਸਮੇਤ ਪ੍ਰਸਿੱਧ ਮੈਡੀਕਲ ਮਾਹਿਰਾਂ ਦੇ ਇੱਕ ਵਿਸ਼ੇਸ਼ ਇਕੱਠ ਹੋਇਆ, ਜਿਸ ਵਿੱਚ ਡਾਕਟਰ ਔਲਖ, ਚੀਫ ਯੂਰੋਲੋਜਿਸਟ, ਟ੍ਰਾਂਸਪਲਾਂਟ ਸਰਜਨ ਅਤੇ ਇਕਾਈ ਹਸਪਤਾਲ ਦੇ ਚੇਅਰਮੈਨ ਨੇ ਗੁਰਦੇ, ਬਲੈਡਰ ਅਤੇ ਪ੍ਰੋਸਟੇਟ ਕੈਂਸਰਾਂ ਦੇ ਪ੍ਰਬੰਧਨ ਵਿੱਚ ਹਾਲੀਆ ਸਰਜੀਕਲ ਉਪਲਬਧੀਆਂ ਤੇ ਇੱਕ ਜਾਣਕਾਰੀ ਭਰਪੂਰ ਭਾਸ਼ਣ ਦਿੱਤਾ। ਸਮਾਗਮ ਦੇ ਮੁੱਖ ਵਿਸ਼ੇ ਬਾਰੇ ਵੀ ਤੇ ਜਾਣਕਾਰੀ ਦਿੰਦਿਆਂ ਇਕਾਈ ਹਸਪਤਾਲ ਅ- ਵੱਲੋਂ ਯੂਰੋਲੋਜੀਕਲ ਅਨਕੋਲੋਜੀ ਦੇ ਖੇਤਰ ਵਿੱਚ ਨਵੀਨਤਮ ਇਲਾਜ ਵਿਧੀ ਸਾਂਝੀ ਕੀਤੀ ਗਈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਸ਼ੁਰੂਆਤੀ ਪੜਾਅ ਤੇ ਯੂਰੋਲੋਜੀ ਕੈਂਸਰਾਂ ਦਾ ਨਿਦਾਨ ਬਹੁਤ ਮਹੱਤਵਪੂਰਨ ਹੈ। ਗੁਰਦੇ ਦੇ ਕੈਂਸਰ ਲਈ ਸਧਾਰਨ ਪੇਟ ਦਾ ਅਲਟਰਾਸਾਊਂਡ ਸਾਨੂੰ ਕਾਫੀ ਜਾਣਕਾਰੀ ਦਿੰਦਾ ਹੈ, ਜਿਸ ਦੀ ਪੁਸ਼ਟੀ ਪੇਟ ਦੇ ਸੀਟੀ ਸਕੈਨ ਨਾਲ ਕੀ ਵੀ ਕੀਤੀ ਜਾ ਸਕਦੀ ਹੈ। ਇਸੇ ਤਰ੍ਹਾਂ ਬਲੈਂਡਰ ਕੈਸ ਬਲੈਡਰ ਕੈਂਸਰ ਵਿੱਚ ਪਿਸ਼ਾਬ ਵਿੱਚ ਖੂਨ ਦਾ ਦਰਦ ਰਹਿਤ ਲੰਘਣਾ ਇੱਕ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ, ਜਿਸ ਦੀ ਪੁਸ਼ਟੀ ਅਲਟਰਾਸਾਊਂਡ, ਸੀਟੀ ਪੇਟ ਅਤੇ ਸਿਸਟੋਸਕੋਪੀ ਤੇ ਕੀਤੀ ਜਾ ਸਕਦੀ ਹੈ। ਪ੍ਰੋਸਟੇਟ ਕੈਂਸਰ ਲਈ ਇੱਕ ਸਧਾਰਨ ਖੂਨ ਦੀ ਜਾਂਚ ਦੀ ਲੋੜ ਹੁੰਦੀ ਹੈ, ਜਿਸ ਨੂੰ P S A ਕਿਹਾ ਜਾਂਦਾ ਹੈ, ਜੋ ਜੇਕਰ ਵੱਧ ਜਾਂਦੀ ਹੈ ਤਾਂ ਅਲਟਰਾਸਾਊਂਡ ਗਾਈਡ ਬਾਇਓਪਸੀ ਦੁਆਰਾ ਕੀਤੀ ਜਾਣੀ ਚਾਹੀਦੀ ਹੈ। ਡਾਕਟਰ ਔਲਖ ਨੇ ਇਕਾਈ ਹਸਪਤਾਲ ਵਿੱਚ ਉਪਲਬਧ ਘੱਟੋ-ਘੱਟ ਲੈਪਰੋਸਕੋਪਿਕ ਸਰਜਰੀਆਂ ਦੀ ਵੱਧਦੀ ਭੂਮਿਕਾ ਤੇ ਜ਼ੋਰ ਦਿੱਤਾ, ਜੋ ਹੁਣ ਹਰ ਕਿਸਮ ਦੇ ਯੂਰੋਲੋਜੀਕਲ ਕੈਂਸਰਾਂ ਦੇ ਇਲਾਜ ਵਿੱਚ ਵਿਆਪਕ ਤੌਰ ਤੇ ਵਰਤੀਆਂ ਜਾਂਦੀਆਂ ਹਨ। ਉਹਨਾਂ ਨੇ ਲੈਪਰੋਸਕੋਪਿਕ ਪ੍ਰਕਿਰਿਆਵਾਂ ਦੇ ਕਈ ਫਾਇਦਿਆਂ ਬਾਰੇ ਵੀ ਦੱਸਿਆ, ਜਿਸ ਵਿੱਚ ਪੋਸਟ ਆਪਰੇਟਿਵ ਦਰਦ ਵਿੱਚ ਕਮੀ, ਹਸਪਤਾਲ ਵਿੱਚ ਛੋਟਾ ਠਹਿਰਾਓ, ਚੀ- ਛੋਟੇ ਚੀਰਾ ਅਤੇ ਰੋਜ਼ਾਨਾ ਦੀਆਂ ਗਤੀਵਿਧੀਆਂ ਵਿੱਚ ਤੇਜ਼ੀ ਨਾਲ ਵਾਪਸੀ ਸ਼ਾਮਲ ਹੈ। ਵੱਡੀਆਂ ਸਰਜਰੀਆਂ ਤੋਂ ਬਾਅਦ ਵੀ ਉਹਨਾਂ ਨੇ ਗੁਰਦੇ ਦੇ ਕੈਂਸਰ ਵਿੱਚ ਲੈਪਰੋਸਕੋਪਿਕ ਗੁਰਦੇ ਬਚਾਉਣ ਵਾਲੀ ਸਰਜਰੀ ਤੇ ਵੀ ਜ਼ੋਰ ਦਿੱਤਾ। ਇਹ ਸੈਸ਼ਨ ਉੱਭਰਦੇ ਡਾਕਟਰਾਂ ਅਤੇ ਸਰਜਨਾਂ ਲਈ ਖਾਸ ਤੌਰ ਤੇ ਕੀਮਤੀ ਸੀ, ਜਿਨ੍ਹਾਂ ਨੇ ਡਾਕਟਰ ਔਲਖ ਦੇ ਵਿਸ਼ਾਲ ਕਲੀਨਿਕਲ ਅਨੁਭਵ ਅਤੇ ਕੈਂਸਰ ਸਰਜਰੀ ਪ੍ਰਤੀ ਅਗਾਂਹਵਧੂ ਪਹੁੰਚ ਤੋਂ ਵਿਹਾਰਕ ਗਿਆਨ ਪ੍ਰਾਪਤ ਕੀਤਾ। ਇਸ ਸਮਾਗਮ ਨੇ ਕੈਂਸਰ ਦੇਖਭਾਲ ਦੇ ਨਤੀਜਿਆਂ ਨੂੰ ਬਿਹਤਰ ਬਣਾਉਣ ਲਈ ਨਿਰੰਤਰ ਡਾਕਟਰੀ ਸਿੱਖਿਆ ਤੇ ਵਿਸ਼ੇਸ਼ਤਾਵਾਂ ਵਿੱਚ ਸਹਿਯੋਗ ਦੀ ਮਹੱਤਤਾ ਤੇ ਜ਼ੋਰ ਦਿੱਤਾ।